ਮਿਹਨਤ ਕੀਤੀ ਹੋਣੀ ਹੈ ਹੁਣ, ਪਰ ਅੱਜ ਗੱਲਾਂ ਟਿਕਾਣੇ ਲਾ ਦੇਣੀਆਂ ਨੇ।
ਬਾਈ ਉਧਰ ਐਨਆਰਆਈ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਆ। ਸੁੱਖੀ ਕੈਨੇਡਾ, ਦੋਦੀਪ ਕੈਨੇਡਾ, ਉਹਨਾਂ ਵੱਲੋਂ ਇੱਕ ਲੱਖ ਦੇ ਵੱਡੇ ਯੋਗਦਾਨ ਅੱਜ ਦੇ ਕੁਸ਼ਤੀ ਦੰਗਲ ਲਈ ਪਾਉਂਦੇ ਹੋਏ ਆ। ਉਧਰ ਹੀਰਾ ਪਹਿਲਵਾਨ ਜੀ ਇੱਕ ਦੰਗਲ ਦੇ ਵਿੱਚ ਦੋ ਕਰੋੜ ਦੀ ਸੇਵਾ ਕੀਤੀ ਹੈ, ਵੱਡਾ ਧੰਨਵਾਦ ਹੈ ਹੀਰਾ ਪਹਿਲਵਾਨ ਜੀ। ਔਰ ਸਮੇਂ ਦੇ ਪ੍ਰਸਿੱਧ ਪਹਿਲਵਾਨ ਹੋਇਆ, ਸਮੇਂ ਦੀ ਬਾਤ ਹੋਣੀ ਹੈ, ਗੱਭਰੂਆਂ ਦਰਮਿਆਨ ਕੌਣ ਜਿੱਤੇਗਾ, ਕੌਣ ਹਾਰੇਗਾ।
ਲਓ ਟੌਪ ਦੀ ਕੁਸ਼ਤੀ ਚੱਲ ਰਹੀ ਹੈ ਦੋਨੋਂ ਮੱਲਾਂ ਦੇ ਦਰਮਿਆਨ। ਵੀ ਬੜੇ ਹੋਏ ਲਿਖਾਰੀ ਜਿਨ੍ਹਾਂ ਮੱਲੀ ਬਾਰੇ ਲਿਖਿਆ, ਕਿੱਕਰ ਬਿੱਲੂ ਗੁਲਾਮ ਤੇ ਗਾਮੇ ਬਾਰੇ ਲਿਖਿਆ। ਪਹਿਲਾਂ ਲਿਖਾਰੀ ਮਿਲਖੀ ਤੇ ਫਿਰ ਮਿਹਰਦੀਨ ਜੀ ਹੋਏ, ਲਿਖ ਮੱਲੀ ਬਾਰੇ ਜਿਹੜੇ ਨੇ ਮਹਾਨ ਬਣੇ ਹੋਏ। ਗੋਪੀ ਲੱਖਣ ਵੀ ਲਿਖੇ ਸੋਢੋ, ਸ਼ੇਰਾ ਵੀ ਹੈ ਲਿਖਦਾ, ਰਾਜਪੁਰੀਆ ਵੀ ਲਿਖਦਾ ਕਿੱਸਾ ਯਾਰੋ ਮੱਲ ਹਰ ਇੱਕ ਦਾ। ਇਹਨਾਂ ਸਾਰਿਆਂ ਨੇ ਕੀਤੀ ਲਿਖ ਮੱਲੀ ਹੈ ਮਹਾਨ। ਮਜੀਦੇ ਨੇ ਵੀ ਕਲਮ ਚੱਕੀ, ਹਲੇ ਥੋੜਾ ਹੈ ਨਿਦਾਨ। ਵੀ ਮਜੀਦੇ ਨੇ ਵੀ ਕਲਮ ਚੱਕੀ, ਹਲੇ ਥੋੜਾ ਹੈ ਨਿਦਾਨ ਇਹਨਾਂ ਮੱਲਾਂ ਦੇ ਦਰਮਿਆਨ।
ਉਹ ਬੱਲੇ, ਆਏ ਹਾਏ ਹਾਏ ਹਾਏ, ਲਓ ਜਿੱਤ ਮੱਲ ਯੁੱਧ ਨਾਲ ਪਹਿਲਵਾਨਾਂ ਦਰਮਿਆਨ ਚੱਲਦਾ ਹੋਇਆ। ਕਹਿੰਦਾ ਇੱਕੋ ਜਿਹੀਆਂ ਹੱਥਾਂ ਤੇ ਲਕੀਰਾਂ ਹੁੰਦੀਆਂ, ਕਦੇ ਵੀ ਨਾ ਟੁੱਟ ਤਕਦੀਰਾਂ ਹੁੰਦੀਆਂ। ਉਹ ਹੌਸਲੇ ਦਾ ਸਾਥੀ ਜੋ ਬਰੂਦ ਚਾਹੀਦਾ, ਕਦੇ ਵੀ ਨਿਸ਼ਾਨੇ ਨਹੀਂ ਜੋ ਬਾਹਰ ਨਹੀਂ ਹੁੰਦੇ। ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੱਲਿਆ, ਤੁੱਕਿਆਂ ਨਾਲ ਬਣਦੇ ਸਰਦਾਰ ਨਹੀਂ ਹੁੰਦੇ। ਮਿਹਨਤਾਂ ਦੇ ਪੈਂਦੇ ਸਦਾ ਮੁੱਲ ਬੱਲਿਆ, ਤੁੱਕਿਆਂ ਨਾਲ ਬਣਦੇ ਸਰਦਾਰ ਨਹੀਂ ਹੁੰਦੇ। ਲਓ ਕਾਲੇ ਰੋਡ ਵਿੱਚ ਆ ਰੌਣੀ ਦੀ ਧਰਤੀ ਦਾ ਸੋਨੂ ਹੈ ਔਰ ਦੂਸਰੇ ਪਾਸੇ ਰਣਜੀਤ ਬਲਵੱਲੀ ਦਾ ਬੜਾ। ਸਮੇਂ ਦੀ ਬਾਤ ਹੋਣੀ ਹੈ, ਇਹਨਾਂ ਪਹਿਲਵਾਨਾਂ ਦਰਮਿਆਨ ਕੌਣ ਜਿੱਤੇਗਾ, ਕੌਣ ਹਾਰੇਗਾ।
ਆਓ ਸਮੇਂ ਦੀਆਂ ਬਾਤਾਂ ਹੋਣਗੀਆਂ ਮੇਰੇ ਮਿੱਤਰੋ। ਦੋ ਟੌਪ ਦੇ ਮੱਲਾਂ ਦੇ ਦਰਮਿਆਨ ਇਹ ਮੱਲ ਯੁੱਧ ਚੱਲ ਰਿਹਾ ਹੈ। ਦੋਨਾਂ ਦੇ ਵਿੱਚ ਕੌਣ ਜਿੱਤੇਗਾ, ਗੱਲਾਂ ਸਮੇਂ ਦੀਆਂ ਹੋਣਗੀਆਂ। ਇਹ ਵੀ ਝੰਡੀ ਦੀ ਕੁਸ਼ਤੀ ਹੈ ਮੇਰੇ ਮਿੱਤਰੋ। ਦਰਸ਼ਕ ਵੀਰ ਵੀ ਪੁੱਜੇ ਹੋਏ ਆ। ਆਓ ਕੀਮਤੀ ਸਮੇਂ ਦੇ ਵਿੱਚ ਸਮਾਂ ਕੱਢ ਕੇ ਤੱਕਦੇ ਆ ਵੀ ਪਹਿਲਵਾਨ ਚੋਟੀ ਦੇ ਆ। ਲੈ ਵੀ ਦਰਸ਼ਕ ਵੀਰੋ, ਜੇ ਕੁਸ਼ਤੀਆਂ ਵਧੀਆ ਲੱਗੀਆਂ ਤੇ ਤਾੜੀ ਦਿਲੋਂ ਜ਼ੋਰ ਨਾਲ ਮਾਰ ਦਿਓ। ਇਸ ਦੰਗਲ ਦੇ ਲਈ ਬਹੁਤ ਸੋਹਣੀਆਂ ਜਿਹੜੀਆਂ ਕੁਸ਼ਤੀਆਂ ਚੱਲਦੀਆਂ ਹੋਈਆਂ ਇਹਨਾਂ ਮੱਲਾਂ ਦੇ ਦਰਮਿਆਨ। ਟੌਪ ਟੌਪ ਦੇ ਮਾਝਾ ਦੇ ਢਾਲੀਆਂ ਦੀ ਉਸ ਧਰਤੀ ਉੱਪਰ ਪੁੱਜੇ ਹੋਏ ਮੇਰੇ ਮਿੱਤਰੋ। ਹੁੰਦੀ ਹੋਈ ਕਮਾਲ, ਇੱਕ ਪਾਸੇ ਰਣਜੀਤ ਪਹਿਲਵਾਨ ਲੀਲਾ ਤੇ ਸੋਨੂ ਪਹਿਲਵਾਨ ਅਖਾੜਾ ਰੌਣੀ।
ਲਓ ਸਿਰੇ ਦੀ ਟੱਕਰ ਆਸ ਦੇ ਨਾਲ ਗੱਭਰੂਆਂ ਦਰਮਿਆਨ ਚੱਲਦੀ ਹੋਈ, ਪਰ ਜ਼ੋਰ ਪੂਰਾ ਲੱਗਿਆ ਪਿਆ, ਜਾਨ ਪੂਰੀ ਲੱਗੀ ਪਈ ਆ। ਉਹ ਬੱਲੇ ਬੱਲੇ ਬੱਲੇ, ਲਓ ਇਸ ਵੇਲੇ ਆ ਰਣਜੀਤ ਮਰਵਾ ਲੀਲਾ ਵਾਲਾ ਉੱਪਰਲੇ ਪਾਸੇ ਆ, ਆ ਨਿਚਲੇ ਪਾਸੇ ਸੋਨੂ ਬਰਬਰ ਰੌਣੀ ਧੌਣ ਉੱਪਰ ਤੁਰਿਆ ਹੋਇਆ ਗੋਟਾ। ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਜ਼ੋਰ ਕਿਤੇ ਲੱਗ ਜਾਣ ਦਿੱਤਿਆਂ ਬਾਅਦ ਉਹਦੇ ਤੋਂ ਹੀ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰਦੇ। ਕੀਤੀ ਹੋਈ ਕਮੈਂਟਮੈਂਟ ਖੁੱਲੇ ਟਾਂਬੀ, ਕਰੇ ਮਜਬੂਰ ਤੇ ਬਹਾਨਾ ਲਾਉਣ ਨੂੰ, ਆਹ ਕਰਦਾ ਤੰਗ ਡੁੰਡ ਸੇੜੀ ਵਾਲਿਆ, ਜਦੋਂ ਰੇਖ ਮਾਰ ਮੰਗ ਗੋਟਾ ਸਿੱਲੇ ਤੈਨੂੰ। ਆਹ ਕਰਦਾ ਤੰਗ ਡੁੰਡ ਸੇੜੀ ਵਾਲਿਆ, ਜਦੋਂ ਰੇਖ ਮਾਰ ਮੰਗ ਗੋਟਾ ਸਿੱਲੇ ਤੈਨੂੰ। ਕਰੀਏ ਬਾਬਾ ਜੀ।
ਪਹਿਲੀ ਝੰਡੀ ਭਾਈ ਜੱਸੇ ਪੱਟੀ ਵਾਲੀ, ਜਿਹੜਾ ਜਿੱਤੂਗਾ ਪੰਜ ਸੌ ਰੁਪਈਆ, ਉਹ ਪਹਿਲੀ ਝੰਡੀ ਵਾਲਿਆਂ ਨੂੰ ਸਿੰਦਾ ਬੁਰਜ ਕੀਮਾ ਵਾਲੇ ਵੱਲੋਂ ਦਿੱਤਾ ਜਾਊਗਾ ਪੰਜ ਸੌ ਰੁਪਈਆ। ਪਹਿਲੀ ਝੰਡੀ ਤੇ ਜਿਹੜਾ ਜਿੱਤੂਗਾ ਸਿੰਦਾ ਬੁਰਜ ਕੀਮਾ।
ਸ਼ਿਮਲਾ ਬੁਰਜ ਹਕੀਮਾ ਭਰਾ ਸਾਡਾ ਜਿਹੜਾ ਵੱਡੀ ਝੰਡੀ ਹੋਣੀ ਹੈ, ਉਹਦੇ ਵਿੱਚ ਜਿੱਤਣ ਵਾਲੇ ਪਹਿਲ ਦੇ ਲਈ ਪੰਜ ਸੌ ਰੁਪਏ ਸਤਿਕਾਰ ਹੋਣਗੇ। ਬਹੁਤ ਬਹੁਤ ਧੰਨਵਾਦ ਹੈ ਸੁੱਖੇ ਵੀ ਉਹਨਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਹੁਤ ਬਹੁਤ ਧੰਨਵਾਦ ਜਿਹੜੇ ਭਰਾਵਾਂ ਨੇ ਇੱਕ ਲੱਖ ਰੁਪਏ ਦਾ ਵੱਡਾ ਯੋਗਦਾਨ ਜਿਹੜਾ ਵੱਡੀ ਝੰਡੀ ਦੇ ਲਈ ਪੈਦਾ ਕੀਤਾ ਸਾਡੇ ਵੀਰਾਂ ਨੇ। ਲਾਭ ਟੌਪ ਦੀ ਕੁਸ਼ਤੀ ਇਹਨਾਂ ਮੱਲਾਂ ਦੇ ਦਰਮਿਆਨ ਚੱਲ ਰਹੀ ਹੈ ਮੇਰੇ ਮਿੱਤਰੋ। ਇਸ ਵਕਤ ਸੋਨੂ ਪਹਿਲਵਾਨ ਰੌਣੀ ਥੱਲੇ ਹੈ ਤੇ ਰਣਜੀਤ ਪਹਿਲਵਾਨ ਲੀਲਾਵਾਲਾ ਥੱਲੇ ਹੈ। ਹੁਣ ਜਿੱਤੂ ਕੌਣ, ਇਹ ਗੱਲਾਂ ਸਮੇਂ ਦੀਆਂ ਹੋਣਗੀਆਂ, ਪਰ ਦਰਸ਼ਕ ਚਾਹੁੰਦੇ ਆ ਵੀ ਕੁਸ਼ਤੀ ਆਰ ਪਾਰ ਹੋਵੇ, ਫਿਰ ਸਵਾਦ ਵੱਖਰਾ ਹੋਵੇ, ਫਿਰ ਨਜ਼ਾਰਾ ਵੱਖਰਾ ਹੋਣਾ ਚਾਹੀਦਾ ਵੀ ਕੁਸ਼ਤੀ ਆਰ ਪਾਰ ਦੀ ਹੋਣੀ ਚਾਹੀਦੀ ਹੈ। ਪ੍ਰਬੰਧਕਾਂ ਦੀ ਵੀ ਇਹੋ ਮੰਗ ਹੈ ਮੇਰੇ ਮਿੱਤਰੋ।
ਉਹ ਬੱਲੇ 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 ਦਰਸ਼ਕੋ, ਆ ਨੀਚੋਂ ਨਿਕਲਣਾ ਕੋਈ ਸੌਖੀ ਗੱਲ ਨਹੀਂ। ਸੋਨੂ ਪਹਿਲਵਾਨ ਨਿਕਲ ਕੇ ਅੱਗੇ ਆਇਆ। ਉਹ ਬੱਲੇ ਬੱਲੇ ਬੱਲੇ, ਜ਼ੋਰ ਪੂਰਾ ਲੱਗਿਆ ਪਿਆ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਪੁੱਤਰਿਆ ਸਾਹਨ ਸਿੰਘਾਂ ਤੋਂ ਫੜ ਕੇ।
ਵੀ ਕਿਸੇ ਕਿਸੇ ਨੂੰ ਬਲ ਹੁੰਦਾ ਸਿੱਧੀ ਲਾ ਕੇ ਡੇਗਣ ਦਾ।
ਔਰ ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ, ਰਾਜੇ ਖੇਲੇ ਅਰਬ ਪੰਜਾਬੀ ਜਿਗਰਾ ਰੱਖਦੇ ਖੇਡਣ ਦਾ। ਦਰਸ਼ਕੋ, ਕਿਸੇ ਰਾਈਟਰ ਨੇ, ਕਿਸੇ ਸ਼ਾਇਰ ਨੇ ਬੜਾ ਵਧੀਆ ਲਿਖਿਆ, ਜਿਹੜਾ ਇਨਸਾਨ ਕਿਸੇ ਦੇ ਮਾਨ ਸਨਮਾਨ ਲਈ ਤਾੜੀ ਨਹੀਂ ਮਾਰਦਾ, ਪੂਰੀ ਜ਼ਿੰਦਗੀ ਕਹਿੰਦੇ ਉਹਦੇ ਮਾਨ ਸਨਮਾਨ ਦੇ ਲਈ ਤਾੜੀ ਨਹੀਂ ਵੱਜਦੀ। ਜੇ ਕੁਸ਼ਤੀਆਂ ਦਾ ਆਨੰਦ ਆ ਰਿਹਾ, ਜਿਹਨੂੰ waheguru ਨੇ ਦੋ ਹੱਥ ਦਿੱਤੇ ਆ, ਇੱਕ ਵਾਰ ਲਾ ਦੇ ਬਣਾ ਕੇ ਤਾੜੀਆਂ ਮੇਰੇ ਪੰਜਾਬੀ ਵੀਰੋ।
ਜ਼ੋਰਦਾਰ ਤਾੜੀ ਮਾਰੋ, ਕਿਆ ਬਾਤ ਹੈ। ਹੁਣ ਤਾਂ ਹੁਣ ਖਾਣਾ ਹੋ ਗਿਆ।
ਰਣਜੀਤ ਲੀਆਂ ਵਾਲੇ ਦਾ, ਇਹ ਦੂਜੇ ਦਾ ਇੱਕ ਨੰਬਰ। ਦੇਖੋ ਕਿਹੜੀ ਨੁੱਕਰ ਦੀ ਹੈ ਬੜੇਵੇਂ ਖਾਣੇ ਇਹਨਾਂ ਚੋਂ।
ਹਾਂ ਵੀ ਮਿੱਤਰਾ, ਬਹਿ ਜਾ ਗੋਟੀ ਲਾ ਕੇ, ਕੋਈ ਮਿੱਤਰੋਂ ਬੜੇਵੇ ਖਾਣੀ। ਉਧਰ ਸਾਡੇ ਬਾਬਾ ਜੀ ਵੀ ਕਹਿੰਦੇ ਗੱਲਾਂ ਟਿਕਾਣੇ ਲਾ ਰਿਹਾ ਆ। ਥੱਲੇ ਇਸ ਵਕਤ ਸੋਨੂ ਹੈ ਮੇਰੇ ਮਿੱਤਰੋ ਤੇ ਉੱਪਰ ਰਣਜੀਤ ਲੀਲਾ ਵਾਲਾ। ਟੌਪ ਦੀ ਕੁਸ਼ਤੀ ਹੈ, ਜਿੱਤੂ ਕੌਣ ਗੱਲਾਂ ਸਮੇਂ ਦੀਆਂ ਹੋਣਗੀਆਂ, ਪਰ ਸਾਡੇ ਪ੍ਰਬੰਧਕਾਂ ਨੇ ਵੀ ਕੁਸ਼ਤੀ ਆਰ ਪਾਰ ਦੀ। ਉਧਰ ਵੀ ਟੌਪ ਦੀ ਕੁਸ਼ਤੀ ਚੱਲ ਰਹੀ ਹੈ ਤੇ ਇੱਧਰ ਕੈਲਸ਼ੀਅਮ ਪਹਿਲਵਾਨ ਤੇ ਛੋਟਾ ਹਰਮਨ।
ਕੈਲਸ਼ੀਅਮ ਪਹਿਲਵਾਨ ਆਲਮਗੀਰ, ਬਹੁਤ ਵਧੀਆ ਕੁਸ਼ਤੀ ਜਾਂਦੀ ਹੋਈ। ਕਹਿੰਦੇ ਖੇਡਾਂ ਨੂੰ ਨਾ ਜਾਓ ਭੁੱਲੇ ਪੰਜਾਬੀਓ, ਆ ਨਸ਼ਿਆਂ ਚ ਰੁੜਦੀ ਜਾਂਦੀ ਜਵਾਨੀ ਨੂੰ ਬਚਾਓ ਪੰਜਾਬੀਓ, ਨਸ਼ਿਆਂ ਚ ਰੁੜਦੀ ਜਾਂਦੀ ਜਵਾਨੀ ਨੂੰ ਬਚਾਓ ਪੰਜਾਬੀਓ। ਨਸ਼ਾ ਕੋਈ ਵੀ ਚੰਗਾ ਹੈ ਨਹੀਂ, ਸੋਚੋ ਨਸ਼ਿਆਂ ਬਾਰੇ। ਭੰਗ ਚਰਸ ਤੇ ਕੈਲੀ ਸੋਮਾ ਕੀ ਇਹ ਕੰਮ ਸਵਾਰੇ, ਤਰ੍ਹਾਂ ਤਰ੍ਹਾਂ ਦੇ ਕੈਪਸੂਲ ਨੇ ਬਈ ਵੱਖੋ ਵੱਖ ਨਜ਼ਾਰੇ, ਹੀਰੋਇਨ ਸਮੈਕ ਵਗੈਰਾ ਵਰਤਨ ਰਾਜ ਲਾਰੇ, ਡੋਡੇ ਫੀਮ ਤਾਂ ਮਿਲਦੇ ਹੈ ਨਹੀਂ, ਅਮਲੀ ਰੋਣ ਵਿਚਾਰੇ, ਘਿਓ ਦੁੱਧ ਵਰਗੀ ਕੋਈ ਚੀਜ਼ ਨਹੀਂ, ਉਹ ਸ਼ਾਇਰੀ ਬਾਤ ਉਚਾਰੇ, ਹੈ ਨਹੀਂ ਦੁਨੀਆ ਤੇ ਭਾਈ ਸੋਫੀ ਜਿਹੇ ਨਜ਼ਾਰੇ, ਹੈ ਨਹੀਂ ਦੁਨੀਆ ਤੇ ਸੋਫੀ ਜਿਹੇ ਨਜ਼ਾਰੇ।
ਆਹ ਸੋਫੀ ਹੈ ਨਜ਼ਾਰੇ, ਗੱਲਾਂ ਸੱਚੀਆਂ ਨੇ।
ਬਹੁਤ ਵਧੀਆ ਉਪਰਾਲਾ।
ਇਹ ਖੇਡਾਂ ਦੇ ਨਾਲ ਜੁੜਨ ਦੀ ਲੋੜ ਆ ਸਾਨੂੰ ਇਹਨਾਂ ਦੰਗਲਾਂ ਦੇ ਨਾਲ ਜੁੜਨ ਦੀ ਲੋੜ ਹੈ, ਕਿਉਂਕਿ ਬੜੀ ਸਾਫ਼ ਸੁਥਰੀ ਖੇਡ ਹੈ ਸਾਡੇ ਗੁਰੂਆਂ ਪੁਰਖਾਂ ਦੀ ਖੇਡ ਚਲਾਈ ਹੋਈ।
ਉਹ ਬੱਲੇ ਬੱਲੇ ਬੱਲੇ,
ਆਹ ਕੁਸ਼ਤੀ ਕਹਿੰਦੇ ਚੋਟੀ ਦੀਆਂ ਮੱਲਾਂ ਦੇ ਦਰਮਿਆਨ, ਕਦੇ ਉੱਤੇ ਕਦੇ ਥੱਲੇ, ਕਦੇ ਪੂਰੀ ਬੱਲੇ ਬੱਲੇ। ਆਹ ਸਦਾ ਨਹੀਂ ਹਾਲਾਤ ਨੇ ਦੇ ਮਾੜੇ ਬੰਦੇ ਨੇ ਤੇ ਸਦਾ ਨਹੀਂ ਉਹ ਬਣਨਗੀਆਂ।
ਉਹ ਬੱਲੇ, ਹਾਏ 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 ਹਾਏ। ਉਧਰ ਸੋਨੂ ਦਮਨ ਰੌਣੀ ਵਾਲਾ ਪੱਟ ਲੱਗਣ ਦੀ ਕੋਸ਼ਿਸ਼ ਕਰਦਾ ਹੋਇਆ, ਜ਼ੋਰ ਪੂਰਾ ਲੱਗਿਆ ਪਿਆ, ਜਾਨ ਪੂਰੀ ਲੱਗੀ ਪਈ ਆ। ਕਹਿੰਦਾ ਹੱਕ ਬਗਾਨਾ ਖਾਣਾ ਕੋਈ ਚੰਗੀ ਗੱਲ ਨਹੀਂ, ਆਹ ਬੇਈਮਾਨੀ ਕਰਦੇ ਨੂੰ ਰੋਕਣਾ ਵੀ ਕੋਈ ਮੰਦੀ ਗੱਲ ਨਹੀਂ, ਫੋਕੀ ਚੌਧਰ ਕਰਨਾ ਕੰਮ ਫੁਕਰੇ ਬੰਦੇ ਦਾ, ਅੰਤ ਮਾੜਾ ਹੀ ਹੁੰਦਾ ਏ, ਸਾਡਾ ਕੰਮ ਕਾਲੇ ਧੰਦੇ ਦਾ।
ਆਓ ਸਦਾ ਸਭ ਕਾਲੇ ਧੰਦੇ ਦਾ। ਗੱਲਾਂ ਬਾਤਾਂ ਟਿਕਾਣੇ ਆ, ਬਹੁਤ ਸੋਹਣੀ ਕੁਸ਼ਤੀ ਚੱਲ ਰਹੀ ਹੈ ਦੋਨਾਂ ਮੱਲਾਂ ਦੇ ਦਰਮਿਆਨ। ਵੀ ਚਾਰ ਵਜੇ ਉੱਤੇ ਆਓ ਪੈਂਦਾ ਭੱਜਣਾ, ਦੁੱਧ ਮੱਖਣਾ ਦੇ ਨਾਲ ਫਿਰ ਪੈਂਦਾ ਰੱਜਣਾ। ਹਰ ਵਾਰ ਬਾਜੀ ਜਿੱਤ ਜਿੱਤ ਕੇ ਉਹ ਹਾਰਦਾ ਵੀ ਸੁਣ ਟਿੰਬਰਵਾਲ ਵਸ਼ੀਰ ਸੌਖਾ ਨਹੀਂ ਹੁੰਦਾ ਰੁੱਤ ਸਟਾਰ ਦਾ।
ਵਾਹ ਜੀ ਵਾਹ। ਬਈ ਅਸੀਂ ਐਨ ਆਰ ਆਈ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਗਾਨੀ ਮਿੱਟੀ ਤੇ ਰਹਿ ਕੇ ਆਪਣੀ ਮਿੱਟੀ ਦਾ ਮੋਹ ਪਾਲਣਾ, ਆਪਣੇ ਵਿਰਸੇ ਦਾ ਮੋਹ ਪਾਲਣਾ, ਗਰੀਬਾਂ ਦੀ ਮਦਦ ਕਰਨੀ, ਕਾਰ ਸੇਵਾ ਦੇ ਵਿੱਚ ਹਿੱਸਾ ਪਾਉਣਾ ਇਹਨਾਂ ਦਾ ਮਿਸ਼ਨ ਬਣਿਆ ਹੋਇਆ ਹੈ। ਇਹਨਾਂ ਦੀ ਅਪਾਰ ਕਿਰਪਾ ਦਾ ਸਦਕਾ ਪੰਜਾਬ ਦੇ ਵਿੱਚ ਵੱਡੇ ਵੱਡੇ ਕੁਸ਼ਤੀ ਦੰਗਲ ਕਰਵਾਏ ਜਾਂਦੇ ਨੇ। ਪੰਜਾਬ ਦੇ ਵਿੱਚ ਆਟੋ ਗੱਡੀਆਂ ਦਿੱਤੀਆਂ ਜਾਂਦੀਆਂ ਨੇ, ਥਾਰ ਗੱਡੀਆਂ ਦਿੱਤੀਆਂ ਜਾਂਦੀਆਂ ਨੇ। ਸਾਡੇ ਐਨ ਆਰ ਆਈ ਵੀਰ ਜਿਨ੍ਹਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਸੁੱਖੀ ਕੈਨੇਡਾ, ਬਾਲਦੀਪ ਕੈਨੇਡਾ ਵੀ ਕੇ ਬਾਰੇ ਇਹਨਾਂ ਵੀਰਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰੋ। ਇੱਕ ਲੱਖ ਇੱਕ ਹਜ਼ਾਰ ਰੁਪਏ ਦੀ ਝੰਡੀ ਬੰਨੀ ਉਹਨਾਂ ਨੇ। ਬਹੁਤ ਵਧੀਆ, ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਪ੍ਰਧਾਨ ਹਰਪਾਲ ਸਿੰਘ ਜੀ ਮੰਚ ਦੇ ਸਪੋਰਟ ਨੇ, ਸਾਡੇ ਸਤਿਕਾਰਯੋਗ ਐਕਸ ਸਰਪੰਚ ਸਰਦਾਰ ਦਰਸ਼ਨ ਸਿੰਘ ਜੀ, ਸਾਡੇ ਐਕਸ ਸਰਪੰਚ ਸਰਦਾਰ ਧਰਮਪਾਲ ਸਿੰਘ ਜੀ, ਸਰਦਾਰ ਸੁਖਦੇਵ ਸਿੰਘ ਜੀ ਦਿਓਰ, ਬਾਬਾ ਜਸਵੰਤ ਸਿੰਘ ਜੀ, ਸਰਦਾਰ ਮੋਹਨ ਸਿੰਘ ਜੀ, ਬਾਈ ਰਾਜ ਸਿੰਘ ਜੀ, ਸਰਦਾਰ ਪ੍ਰਿਤਪਾਲ ਸਿੰਘ ਜੀ, ਬਾਈ ਤਰਸੇਮ ਸਿੰਘ ਜੀ ਧਾਰੀਆ, ਸਾਡੇ ਮਿੱਤਰਾਂ ਦੀ ਦੁਨੀਆ ਦੇ ਵਿੱਚੋਂ ਸਾਰੀ ਸੰਗਤ ਦਾ ਪ੍ਰਬੰਧਕ ਕਮੇਟੀ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦਾ। ਬਈ ਅੱਜ ਜੱਸਾ ਪੱਟੀ ਪਹਿਲਵਾਨ, ਕੁਸ਼ਤੀ ਪ੍ਰੇਮਾਂ ਦੀ ਜਾਣਕਾਰੀ ਲਈ ਅੱਜ ਤੱਕ ਇਸ ਪਹਿਲਵਾਨ ਨੇ
ਉਹ ਰਾਜੂ ਉਹਨਾਂ ਟਾਈਮ ਦੇ ਦੇ ਫਿਰ
ਅੱਜ ਤੱਕ ਇਸ ਪਹਿਲਵਾਨ ਨੇ ਇੱਕ ਸੌ ਛਪੰਜਾ ਮੋਟਰ, ਬਾਬਾ ਜੀ ਇੱਕ ਸੌ ਛਪੰਜਾ ਮੋਟਰਸਾਈਕਲ ਨਾਮਜ਼ਦ ਦਿੱਤੇ ਨੇ।
ਰਾਜੀ ਤੁਰ ਤੁਰ ਹਨੇਰਾ ਹੋ ਜਾਣਾ।
ਸੌਵਾਂ ਮੋਟਰਸਾਈਕਲ ਗਰੀਬ ਦੀ ਲੜਕੀ ਦੀ ਸ਼ਾਦੀ ਦੇ ਨਾਮ ਦਿੱਤੇ। ਦਸ ਵੀਰੇ ਤੇ ਦੂਜੇ ਪਾਸੇ ਇਸ ਪਹਿਲਵਾਨ ਨੇ ਅੱਜ ਤੱਕ ਪੱਚੀ ਆਟੋ ਗੱਡੀਆਂ ਦਿੱਤੀਆਂ ਨੇ। ਇਸ ਪਹਿਲਵਾਨ ਨੇ ਜੋ ਕਿ ਕਿਲੋ ਦੇ ਹਿਸਾਬ ਨਾਲ ਸੋਨਾ ਦਿੱਤਾ। ਜੱਸੇ ਪੱਟੀ ਨੂੰ ਜੇ ਤੁਸੀਂ ਪਿਆਰ ਕਰਦੇ ਹੋ, ਇੱਕ ਵਾਰ ਇਸ ਪਹਿਲਵਾਨ ਦੇ ਨਾਂ ਤੇ ਵੀ ਜ਼ੋਰਦਾਰ ਤਾੜੀ ਮਾਰੋ।
ਨੂੰ ਪੰਜ ਸੌ ਰੁਪਈਆ ਭਾਈ ਬਚਿੱਤਰ ਸਿੰਘ ਵੱਲੋਂ ਦਿੱਤਾ ਜਾਊ ਜੀ ਜਿੱਤ ਦਾ।
ਲਓ ਸਮੇਂ ਦੀ ਬਾਤ ਹੋਣੀ ਹੈ ਨਗਰ ਦਰਮਿਆਨ, ਕੌਣ ਜਿੱਤੇਗਾ ਕੌਣ ਹਾਰੇਗਾ। ਵਾਕਿਆ ਜ਼ੋਰ ਪੂਰਾ ਲੱਗਿਆ ਪਿਆ। ਉਹ ਬੱਲੇ ਬੱਲੇ ਬੱਲੇ, ਇੱਧਰ ਰਣਜੀਤ ਮਰਮਰ ਪੱਟ ਲੱਗਣ ਦੀ ਕੋਸ਼ਿਸ਼ ਕਰਦਾ ਹੋਇਆ। ਕਹਿੰਦਾ ਬਰਾਬਰ ਦੀ ਜੋੜ ਭੱਜਦੀ ਆ ਮੱਕੜਾ, ਤੋੜਾ ਤੋੜਾ ਲੱਗਿਆ ਪਿਆ ਜ਼ੋਰ ਦਾ, ਮਿੰਟ ਮਿੰਟ ਲੰਘਦਾ ਪਹਾੜ ਵਰਗਾ, ਤੌਰ ਤੇ ਟਿਕਾਣਾ ਜਦੋਂ ਮਿੱਟੀ ਤੋੜਦਾ, ਕਿ ਸਾਹ ਨਾਲ ਰੱਬ ਦੇ ਨੀ ਸਾਹ ਮੱਲਾਂ ਦੇ ਟੇਢੀਆਂ ਜਲੇਬੀ ਵਾਂਗੂ ਮੱਲੀ ਮਿੱਤਰੋ। ਆਹ ਸੋਨੀ ਤੋਂ ਮਸੇਰੀ ਗੱਲਾਂ ਲਿਖੇ ਸੱਚੀਆਂ, ਆਹ ਸੁਣ ਵਾਲੀਆਂ ਕੱਲੀ ਕੱਲੀ ਮਿੱਤਰੋ। ਆਹ ਸੋਨੀ ਤੋਂ ਮਸੇਰੀ ਗੱਲਾਂ ਲਿਖੇ ਸੱਚੀਆਂ, ਸੁਣਨ ਵਾਲੀਆਂ ਕੱਲੀ ਕੱਲੀ ਮਿੱਤਰੋ।
ਕੱਲੀ ਕੱਲੀ ਮਿੱਤਰੋ, ਬਹੁਤ ਸੋਹਣੀਆਂ ਕੁਸ਼ਤੀਆਂ ਜਿਹੜੀਆਂ ਚੱਲ ਰਹੀਆਂ ਨੇ ਮੇਰੇ ਮਿੱਤਰੋ, ਬਹੁਤ ਚੋਟੀਆਂ ਜਿਹੜੀਆਂ ਕੁਸ਼ਤੀਆਂ ਚੱਲ ਰਹੀਆਂ ਨੇ। ਇੱਕ ਪਾਸੇ ਰਣਜੀਤ ਹੈ ਲੀਲਾ ਵਾਲਾ ਮੇਰੇ ਮਿੱਤਰੋ ਤੇ ਦੂਜੇ ਪਾਸੇ ਸੋਨੂ ਪਹਿਲਵਾਨ ਅਖਾੜਾ ਰੌਣੀ। ਚੱਲਦੀ ਕੁਸ਼ਤੀ ਦਾ ਥੋੜਾ ਸਮਾਂ ਜਿਹੜਾ ਬਾਕੀ ਹੈ ਮੇਰੇ ਮਿੱਤਰੋ, ਵੀ ਜਿੱਤ ਗਏ ਅਖੀਰ ਨੂੰ ਸਿਕੰਦਰ ਦੀ ਹਾਰ ਹੋਈ। ਆਹ ਨਾਲ ਲੈ ਕੇ ਨੋਟਾਂ ਦੀ ਟ੍ਰੇਨ ਨਹੀਂ ਗਿਆ, ਵੀ ਮਾੜੀ ਚਾਹੇ ਚੰਗੀ ਤੇਰਾ ਦੁਨੀਆ ਹਿਲਾਦੀ, ਵੀ ਪੈੜਾਂ ਪਿੱਛੇ ਛੱਡ ਕੇ ਲਦੇਨ ਵੀ ਗਿਆ। ਉਹ ਹੁੰਦੀ ਹੋਈ ਕਮਾਲ ਹੋ ਗਈ ਬੱਲੇ ਬੱਲੇ।
ਪਹਿਲੀ ਕੁਸ਼ਤੀ ਤੇ ਅਮਰਜੀਤ ਸਿੰਘ ਦੇ ਨਾਂ ਤੇ ਸਵਰਗਵਾਸੀ ਦੇ ਆਪਦੇ ਭਰਾ ਤੇ ਪਹਿਲੀ ਕੁਸ਼ਤੀ ਇੱਕ ਨੰਬਰ ਵਾਲੀ ਜੱਸਾ ਪੱਟੀ ਵਾਲੀ, ਜਿਹੜਾ ਵੀ ਜਿੱਤੂਗਾ, ਜੇ ਜਿੱਤੇ ਜੱਸਾ ਜਿੱਤੇ ਉਹਨੂੰ ਦਿੱਤਾ ਜਾਊਗਾ।
ਲਓ ਉਧਰ ਕਹਿੰਦੇ ਰਣਜੀਤ ਦਾ ਲੀਲਾ ਦੀ ਧਰਤੀ ਦੇ ਉੱਪਰਲੇ ਪਾਸੇ ਔਰ ਸੋਨੂ ਬਰਮਨ ਰੌਣੀ ਵਾਲਾ ਨਿਚਲੇ ਪਾਸੇ ਆ। ਵੇਖਦੇ ਆ ਕੌਣ ਜਿੱਤੇਗਾ ਕੌਣ ਹਾਰੇਗਾ, ਬਾਤਾਂ ਸਮੇਂ ਦੀਆਂ ਹੋਣਗੀਆਂ। ਕਹਿੰਦਾ ਜੇ ਕੋਈ ਚਾਹੁੰਦਾ ਪੋਤਿਆਂ 'ਚ ਹੋਵੇ ਗਿਣਤੀ, ਉਹ ਕਰਨਾ ਪਊਗਾ ਕੁਝ ਲਹਿਦਾ ਜੱਗ ਦਾ। ਹਵਾ ਦੇ ਉੱਡੇ ਉੱਡੇ ਬਾਜ ਦੀ ਤਰ੍ਹਾਂ ਕੱਲ ਵੀ ਨਾ ਵੇਖੀ ਸੁਣ ਕਰੋ ਅੱਜ ਤੋਂ। ਆਹ ਸੋਨਾ ਸੁੱਧ ਹੁੰਦਾ ਕਠਾਰੀ ਕਰਕੇ ਮਿਹਨਤਾਂ ਸੱਚ ਦੇ ਸਰਨਾਮੇ ਦਿੰਦੀਆਂ, ਹੱਥ ਪਾਉਣੇ ਪੈਂਦੇ ਗੁੰਨ ਸੇੜੀ ਵਾਲਿਆ, ਗੱਲਾਂ ਬਾਤਾਂ ਨਾਲ ਨਹੀਂ ਪੂਰੀਆਂ ਪੈਂਦੀਆਂ, ਹੱਥ ਪਾਉਣੇ ਪੈਂਦੇ ਗੁੰਨ ਸੇੜੀ ਵਾਲਿਆ।
ਆਹ ਗੱਲਾਂ ਬਾਤਾਂ ਨਾਲ ਨਹੀਂ ਪੂਰੀਆਂ ਪੈਂਦੀਆਂ। ਬਹੁਤ ਸੋਹਣੀਆਂ ਗੱਲਾਂ ਤੇ ਸੱਚੀਆਂ ਗੱਲਾਂ ਮੇਰੇ ਮਿੱਤਰੋ, ਬੜੇ ਬੜੇ ਲਖਾਰੀ ਜਿਹੜੇ ਲਿਖਦੇ ਆ, ਪਰ ਆਹ ਕਹਿੰਦੇ ਕੁਸ਼ਤੀਆਂ ਵੀ ਬੜੀਆਂ ਚੋਟੀ ਦੀਆਂ ਚੱਲ ਰਹੀਆਂ ਮੇਰੇ ਮਿੱਤਰੋ। ਅਗਲੀ ਕੁਸ਼ਤੀ ਵੱਡੀ ਝੰਡੀ ਦੀ ਕੁਸ਼ਤੀ ਹੋਣੀ ਹੈ। ਇੱਕ ਪਾਸੇ ਅਜੇ ਪਹਿਲਵਾਨ ਕੈਥਲ ਤੇ ਦੂਜੇ ਪਾਸੇ ਜੱਸਾ ਪਹਿਲਵਾਨ ਪੱਟੀ ਵਾਲਾ, ਜਿਹਨੂੰ ਦੁਨੀਆ ਜਾਣਦੀ ਹੈ। ਆਲ ਵਰਲਡ ਦੇ ਵਿੱਚ ਨਾਮ ਖੱਟਿਆ ਮੁੰਡੇ ਨੇ ਤੇ ਪੱਟੀ ਨੂੰ ਪੂਰੀ ਪ੍ਰਸਿੱਧੀ ਦਵਾਈ ਹੈ। ਜੱਸਾ ਪਹਿਲਵਾਨ ਅੱਜ ਭਾਲੀਆਂ ਦੇ ਵਿੱਚ ਪੁੱਜਿਆ ਹੋਇਆ ਮੇਰੇ ਮਿੱਤਰੋ। ਔਰ ਟੌਪ ਦਾ ਮੱਲ ਹੈ, ਰੁਸਤਮੇ ਹਿੰਦ ਪਹਿਲਵਾਨ ਹੈ, ਪਰ ਆਹ ਕੁਸ਼ਤੀ ਵੀ ਬਹੁਤ ਚੋਟੀ ਦੀ ਹੈ।
ਬਾਈ ਉਧਰਲੇ ਪਾਸੇ ਹਿੰਦੁਸਤਾਨ ਦਾ ਚੋਟੀ ਦਾ ਬੱਬਰ ਸ਼ੇਰ ਜਗਦੇਵ ਪਹਿਲਵਾਨ ਜੀ ਲੀਲਾ ਸੱਤ ਨੰਬਰ ਚੇਚੇ ਤੌਰ ਤੇ ਪੁੱਜਿਆ। ਰਣਜੀਤ ਦੇ ਵੱਡੇ ਭਰਾ ਆਦਿ ਕੀ ਜਿਆਂ ਨੂੰ ਆਖਦੇ ਪਰਮਾ ਸਵਾਗਤ ਜਗਦੇਵ ਪਹਿਲਵਾਨ ਜੀ ਲੀਲਾ ਵਾਲੇ ਸੱਤ ਨੰਬਰ ਚੇਚੇ ਤੌਰ ਤੇ ਪੁੱਜਿਆ। ਪਰ ਸਮੇਂ ਦੀ ਬਾਤ ਜ਼ੋਰ ਪੂਰਾ ਲੱਗਿਆ ਪਿਆ ਕਿ ਮੁੱਲ ਪੈਣ ਸਰੀਰਾਂ ਦੇ ਜਿਨ੍ਹਾਂ ਲਾਈਆਂ ਮਿਹਨਤਾਂ ਉੱਠ ਕੇ, ਧੰਨ ਜ਼ੋਰ ਜਵਾਨਾਂ ਦਾ ਲਾਜ਼ਮ ਭਰਿਆ ਮੇਲਾ ਲੁੱਟ ਕੇ। ਇਹ ਅੜੀਅਲ ਘੋੜੇ ਨੇ ਯਾਰਾ ਕਰ ਹੀ ਜਾਂਦੇ ਮਨਮਾਨੀ।
ਔਰ ਰਾਜੇ ਖੇਲੇ ਹੱਟ ਪਾਸੇ,
ਪਾਉਂਦੀ ਫਿਰੇ ਜਵਾਨੀ,
ਆਹ ਰਾਜੇ ਖੇਲੇ ਹੱਥ ਪਾਸੇ।
ਲੋੜੀਆਂ ਪਾਉਂਦੀ ਫਿਰੇ ਜਵਾਨੀ। ਲਓ ਰਣਜੀਤ ਪਹਿਲਵਾਨ ਲੀਲਾ ਬੜਾ ਆਸ ਦੇ ਉੱਪਰਲੇ ਪਾਸੇ ਆ, ਔਰ ਨੀਚਲੇ ਪਾਸੇ ਸੋਨੂ ਪਹਿਲਵਾਨ ਦੀ ਬਾਣੀ। ਉਧਰ ਜਗਦੇਵ ਪਹਿਲਵਾਨ ਜੀ ਲੀਲਾ ਸੱਤ ਵਾਲਾ ਅਚਨਚੇਤ ਤੌਰ ਤੇ ਅਖਾੜੇ ਪਾਸੇ ਨੂੰ ਪੁੱਜ ਚੁੱਕੇ ਨੇ, dharna ਸਵਾਲ ਤੇ ਪੁੱਜਣ ਤੇ।
ਜਗਦੇਵ ਪਹਿਲਵਾਨ ਲੀਲਾ ਜੀ ਅਖਾੜੇ ਦੇ ਲਈ ਸਲਾਮੀ ਦੇਣਗੇ ਆਪਣੇ ਸਮੇਂ ਦੇ ਰੁਸਤਮੇ ਹਿੰਦ ਪਹਿਲਵਾਨ, ਟੌਪ ਦੇ ਪਹਿਲਵਾਨ।
ਬਾਈ ਥੋੜੇ ਦਿਨ ਪਹਿਲਾਂ ਆ ਨਗਰ ਦੇ ਵਿੱਚ ਬਹੁਤ ਵੱਡਾ ਕੁਸ਼ਤੀ ਵੀ ਦੰਗਲ, ਕੁਸ਼ਤੀ ਦੰਗਲ ਵੀ ਕਰਵਾਇਆ। ਇਧਰਲੇ ਪਾਸੇ ਜਗਦੇਵ ਪਹਿਲਵਾਨ ਲੀਲਾ ਵਾਲੇ ਪੁੱਜਿਆ, ਸਮੇਂ ਦੇ ਪ੍ਰਸਿੱਧ ਪਹਿਲਵਾਨ ਹੋਇਆ, ਕਿਹੜਾ ਤਾੜੀਆਂ ਲਾ ਦੇ ਬਣਾ ਕੇ।
ਆਹ ਬੱਲੇ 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 ਹੋ ਗਈ ਕਮਾਲ ਦੋਨੇ ਮੱਲਾਂ ਦੇ ਦਰਮਿਆਨ। ਕਿੰਨਾ ਸਮਾਂ ਬਾਕੀ ਹੈ ਜੀ? ਚੱਲਦੀ ਕੁਸ਼ਤੀ ਦਾ ਕਿੰਨਾ ਸਮਾਂ ਬਾਕੀ ਹੈ? ਸਮਾਂ ਜ਼ਰੂਰ ਦੱਸ ਦਿਓ।
ਕਮਲੇਸ਼, ਇਹਨਾਂ ਦਾ ਸੁਣਾ ਦੇ ਹੁਣ।
ਵਾਹ ਜੀ ਵਾਹ। ਹਾਂਜੀ, ਸਮਾਂ ਕਿੰਨਾ ਜੀ? ਚਲੋ ਠੀਕ ਹੈ, ਚੱਲਣ ਦੋ, ਚੱਲਣ ਦੋ। ਇੱਧਰ ਵੀ ਵਧੀਆ ਕੁਸ਼ਤੀ ਚੱਲਦੀ ਵੀ ਸਮਾਂ। ਵਾਹ ਜੀ ਵਾਹ, ਬਹੁਤ ਵਧੀਆ ਕੁਸ਼ਤੀ ਚੱਲਦੀ ਵੀ। ਦੇਖੋ ਕਿਹੜਾ ਪਹਿਲਵਾਨ ਨੇ ਜਿੱਤ ਪ੍ਰਾਪਤ ਕਰਦਾ ਹੈ। ਬਹੁਤ ਵਧੀਆ।